ਲੜਕੀਆਂ ਨੂੰ ਤੰਗ ਪਰੇਸ਼ਾਨ ਕਰਨ ਵਾਲੇ ਭੂੰ.ਡ ਆਸ਼ਕਾਂ ਦੀ ਹੁਣ ਖੈਰ ਨਹੀਂ, ਕਿਉਂਕਿ ਜਲਾਲਾਬਾਦ ਦੀਆਂ ਸੰਸਥਾਵਾਂ ਨੇ ਚੁੱਕ ਲਿਆ ਬੀੜਾ ਤੇ ਹੁਣ ਪ੍ਰਸ਼ਾਸਨ ਦੀ ਮਦਦ ਦੇ ਨਾਲ ਇਸੇ ਤਰ੍ਹਾਂ ਹੀ ਉਹਨਾਂ ਤੇ ਕਾਰਵਾਈ ਹੋਏਗੀ, ਜੋ ਤੁਸੀਂ ਵੀਡੀਓ ਨਾਲ ਚਲਦੀ ਦੇਖ ਰਹੇ ਹੋ। ਦੱਸ ਦਈਏ ਕਿ ਅੱਜ ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ ਪ੍ਰਸ਼ਾਸਨ ਨੂੰ ਨਾਲ ਲੈ ਕੇ ਨਾਕੇਬੰਦੀ ਕੀਤੀ ਗਈ ਹੈ। ਲਗਾਤਾਰ ਸੰਸਥਾਵਾਂ ਨੂੰ ਕੰਪਲੇਂਟਾਂ ਮਿਲ ਰਹੀਆਂ ਸੀ ਕਿ ਕੋਈ ਵੀ ਇਸ ਦੇ ਵੱਲ ਧਿਆਨ ਨਹੀਂ ਦੇ ਰਿਹਾ, ਜੋ ਕਿ ਲੜਕੀਆਂ ਦੇ ਸਕੂਲ ਦੇ ਬਾਹਰ ਵੱਡੀ ਗਿਣਤੀ ਦੇ ਵਿੱਚ ਸ਼ਰਾਰਤੀ ਅਨਸਰ ਪਹੁੰਚ ਲੜਕੀਆਂ ਨੂੰ ਤੰਗ ਪਰੇਸ਼ਾਨ ਕਰਦੇ ਆ ਤੇ ਮੋੜਾਂ ਦੇ ਉੱਪਰ ਵੀ ਖੜਦੇ ਆ। ਲਗਾਤਾਰ ਇਹ ਸ਼ਿਕਾਇਤਾਂ ਮਿਲਣ ਤੋਂ ਬਾਅਦ ਸੰਸਥਾਵਾਂ ਨੇ ਜਲਾਲਾਬਾਦ ਦੇ ਡੀਐਸਪੀ ਨੂੰ ਵੀ ਮੰਗ ਪੱਤਰ ਬੀਤੇ ਦਿਨੀ ਸੌਂਪਿਆ ਹੈ ਤੇ ਅੱਜ ਪ੍ਰਸ਼ਾਸਨ ਨੂੰ ਨਾਲ ਲੈ ਕੇ ਨਾਕੇਬੰਦੀ ਵੀ ਕੀਤੀ ਹੈ, ਜਿਸ ਦੇ ਤਹਿਤ ਕੱਲ ਵੀ ਵੱਡੀ ਕਾਰਵਾਈ ਦੇਖਣ ਨੂੰ ਮਿਲੀ ਹੈ। ਕੱਲ ਵੀ ਕਾਫੀ ਜਿਹੜੇ ਭੂੰ.ਡ ਆਸ਼ਿਕ ਉੱਥੋਂ ਭੱਜਦੇ ਹੋਏ ਦਿਖਾਈ ਦੇ ਰਿਹਾ, ਤਾਂ ਅੱਜ ਫਿਰ ਦੋ ਭੂੰ.ਡ ਆਸ਼ਿਕ ਇਹਨਾਂ ਸੰਸਥਾਵਾਂ ਦੇ ਹੱਥੇ ਚੜੇ ਹੈ। ਦੱਸ ਦਈਏ ਕਿ ਜਲਾਲਾਬਾਦ ਲੜਕੀਆਂ ਦੇ ਸਕੂਲ ਦੀ ਬਾਹਰ ਦੀਆਂ ਇਹ ਤਸਵੀਰਾਂ ਨੇ ਜੋ ਤੁਸੀਂ ਦੇਖ ਰਹੇ ਹੋ। ਇਸ ਵਕਤ ਦੀਆਂ ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਇਸ ਤਸਵੀਰਾਂ ਦੇ ਵਿੱਚ ਦੋ ਨੌਜਵਾਨ ਨੇ ਜੋ ਕਿ ਇੱਕ ਬਾਈਕ ਤੇ ਆਉਂਦੇ ਨੇ ਅਤੇ ਉਹਨਾਂ ਦੇ ਹੱਥ ਦੇ ਵਿੱਚ ਇੱਕ ਪਰਚੀ ਹੁੰਦੀ ਹੈ, ਜਿਸ ਤੇ ਉਹਨਾਂ ਦਾ ਆਪਣਾ ਨੰਬਰ ਲਿਖਿਆ ਹੁੰਦਾ ਅਤੇ ਉਹ ਪਰਚੀ ਕਿਸੇ ਲੜਕੀ ਨੂੰ ਫੜਾਉਣ ਦੇ ਚੱਕਰ ਦੇ ਵਿੱਚ ਉੱਥੇ ਪਹੁੰਚੇ ਸੀ। ਦੱਸ ਦਈਏ ਕਿ ਛੁੱਟੀ ਦੇ ਵਕਤ ਇਹ ਭੂੰ.ਡ ਆਸ਼ਿਕ ਇੱਥੇ ਪਹੁੰਚ ਕੇ ਲੜਕੀਆਂ ਨੂੰ ਤੰਗ ਪਰੇਸ਼ਾਨ ਕਰਦੇ ਆ ਤੇ ਨੰਬਰ ਫੜਾਉਣ ਦੀ ਕੋਸ਼ਿਸ਼ ਕਰਦੇ ਆ। ਸੰਸਥਾਵਾਂ ਦੀ ਨਿਗਾਹ ਇਹਨਾਂ ਦੋ ਭੂੰ.ਡ ਆਸ਼ਕਾਂ ਦੇ ਉੱਪਰ ਪਈ ਤਾਂ ਇਹਨਾਂ ਨੂੰ ਭੱਜ ਕੇ ਰੋਕਿਆ ਅਤੇ ਇਹਨਾਂ ਦੇ ਨਾਲ ਗੱਲਬਾਤ ਕੀਤੀ। ਪਹਿਲਾਂ ਤਾਂ ਇਹ ਮੰਨਣ ਦਾ ਨਾਮ ਨਹੀਂ ਲੈ ਰਹੇ ਸੀ, ਕਹਿ ਰਹੇ ਸੀ ਕਿ ਅਸੀਂ ਕਿਸੇ ਨੂੰ ਲੈਣ ਆਏ ਆ, ਫਿਰ ਕਹਿੰਦੇ ਅਸੀਂ ਕਿਸੇ ਦਾ ਇੰਤਜ਼ਾਰ ਕਰ ਰਹੇ ਹਾਂ। ਤਾਂ ਸ਼ੱਕ ਪੈਣ ਤੇ ਇਹਨਾਂ ਦੇ ਨਾਲ ਸਖਤੀ ਦੇ ਨਾਲ ਜਦ ਪੁੱਛਗਿੱਛ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਚੋਂ ਇੱਕ ਪਿੱਛੇ ਬੈਠੇ ਲੜਕੇ ਨੇ ਜਿਹੜੀ ਉਹਦੇ ਹੱਥ ਦੇ ਵਿੱਚ ਪਰਚੀ ਸੀ ਤਾਂ ਉਹ ਸੁੱਟ ਦਿੱਤੀ, ਜਿਸ ਤੋਂ ਬਾਅਦ ਉਹ ਪਰਚੀ ਕੈਮਰੇ ਦੇ ਵਿੱਚ ਰਿਕਾਰਡ ਹੋਈ ਅਤੇ ਉਸ ਤੋਂ ਬਾਅਦ ਜਦੋਂ ਉਹ ਪਰਚੀ ਖੋਲ ਕੇ ਦੇਖੀ ਗਈ ਤਾਂ ਉਸ ਪਰਚੀ ਦੇ ਉੱਪਰ ਮੋਬਾਈਲ ਨੰਬਰ ਲਿਖਿਆ ਹੋਇਆ ਸੀ। ਜਦੋਂ ਉਸ ਦੇ ਬਾਰੇ ਪੁੱਛਗਿੱਛ ਕੀਤੀ ਤਾਂ ਉਹ ਕਹਿੰਦੇ ਆ ਕਿ ਸਾਡੇ ਠੇਕੇਦਾਰ ਦਾ ਨੰਬਰ ਹੈ। ਜਦੋਂ ਉਸੇ ਹੀ ਮੌਕੇ ਦੇ ਉੱਪਰ ਨੰਬਰ ਲਗਾ ਕੇ ਕਾਲ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਬਾਈਕ ਸਵਾਰ ਵਿਅਕਤੀ ਜੋ ਬਾਈਕ ਚਲਾ ਰਿਹਾ ਸੀ ਤਾਂ ਉਹ ਵੀਡੀਓ ਦੇ ਵਿੱਚ ਮੰਨਦਾ ਹੋਇਆ ਵੀ ਦਿਖਾਈ ਦੇ ਰਿਹਾ ਹੈ ਕਿ ਇਹ ਨੰਬਰ ਉਸਦਾ ਆਪਣਾ ਹੈ। ਤਾਂ ਉਸ ਤੋਂ ਬਾਅਦ ਹੋਰ ਸਖਤੀ ਦੇ ਨਾਲ ਜਦ ਪੇ ਜਿਹੜੀ ਹੈ ਉਹ ਕਾਰਵਾਈ ਕੀਤੀ ਗਈ, ਹੋਰ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਗਈ ਤਾਂ ਫਿਰ ਸਾਰੀ ਗੱਲਬਾਤ ਸਾਹਮਣੇ ਆ ਗਈ। ਦੇਖੋ ਕਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਜਲੰਧਰ ਦੇ ਵਿੱਚ ਜੋ ਤੇਰਾਂ ਸਾਲਾਂ ਇੱਕ ਲੜਕੀ ਦੇ ਨਾਲ ਜੋ ਹੋਇਆ ਉਹ ਬੇਹੱਦ ਹੀ ਮੰਦਭਾਗਾ ਅਤੇ ਉਸ ਤੋਂ ਬਾਅਦ ਹੁਣ ਜਲਾਲਾਬਾਦ ਦੀਆਂ ਸੰਸਥਾਵਾਂ ਐਕਟਿਵ ਹੋਈਆਂ ਨੇ। ਦੱਸ ਦਈਏ ਕਿ ਵੱਖ-ਵੱਖ ਥਾਵਾਂ ਦੇ ਉੱਪਰ ਲੜਕੀਆਂ ਨੂੰ ਤੰਗ ਪਰੇਸ਼ਾਨ ਕਰਨ ਵਾਲੇ ਹੁਣ ਭੂੰ.ਡ ਆਸ਼ਕਾਂ ਦੀ ਖੈਰ ਨਹੀਂ, ਕਿਉਂਕਿ ਇਹਨਾਂ ਸੰਸਥਾਵਾਂ ਨੇ ਹੁਣ ਬੀੜਾ ਚੁੱਕਿਆ ਹੈ ਕਿ ਜਲਾਲਾਬਾਦ ਦੀਆਂ ਲੜਕੀਆਂ, ਜਲਾਲਾਬਾਦ ਦੀਆਂ ਧੀਆਂ ਭੈਣਾਂ ਦੀ ਰਖਵਾਲੀ ਕਰਨ ਦੇ ਲਈ ਹੁਣ ਇਹ ਸੰਸਥਾਵਾਂ ਅੱਗੇ ਆਈਆਂ ਨੇ ਤੇ ਪ੍ਰਸ਼ਾਸਨ ਦੀ ਮਦਦ ਦੇ ਨਾਲ ਇਹਨਾਂ ਭੂੰ.ਡ ਆਸ਼ਕਾਂ ਤੇ ਕਾਰਵਾਈ ਕੀਤੀ ਜਾਏਗੀ। ਬਾਕੀ ਕੀ ਹੈ ਪੂਰੀ ਵੀਡੀਓ ਤੁਸੀਂ ਆਪ ਹੀ ਦੇਖ ਲਓ।
ਕਿਹੜੇ ਲੱਭ ਬੋਲ ਰਹੇ ਨੇ?
ਓਏ ਨਾਲ ਪਿੰਡ ਫੋਨ ਕਰ ਦਿੰਦੇ ਆ। ਕੈਮਰੇ ਤੇ ਸਾਡੇ ਕੋਲ ਤੇਰੀ ਵੀਡੀਓ ਹੈਗੀ ਏ, ਤੂੰ ਮੰਨਿਆ
ਹਲੇ ਦੇਣਾ ਕਿਸੇ ਨੂੰ ਹਲੇ ਲਿਖਿਆ ਹੈ ਨੰਬਰ ਕੱਲਾ।
ਕਾਹਦੇ ਵਾਸਤੇ ਲਿਖਿਆ ਹੈ?
ਜਿਹੜੇ ਬਾਬਾ ਭਾਈ ਗਲਤੀ ਹੋ ਗਈ ਤੁਹਾਨੂੰ।
ਓ ਯਾਰ, ਕਾਹਦੇ ਵਾਸਤੇ ਨੰਬਰ ਲਿਖਿਆ ਹੈ? ਅੱਜ ਤੇਰੀ ਵੀਡੀਓ ਤੇ ਵੇਖਣਾ।
ਆਹ ਗੁੰਡਾ ਕਰਦੀ ਏ ਸ਼ਹਿਰ ਦੇ ਵਿੱਚ। ਮਾਂ ਪਿਓ ਨੂੰ ਵੇਖ ਲਓ, ਆਹ ਤੁਹਾਡੇ ਬੱਚੇ ਨੇ ਜਿਹੜੇ ਗੰਦ ਪਾਉਂਦੇ ਫਿਰਦੇ ਨੇ ਤੇ ਸ਼ਹਿਰ 'ਚ ਗੁੰਡਾਗਰਦੀ ਨਹੀਂ ਹੁੰਦੀ ਨਹੀਂ, ਭਾਵੇਂ ਸਾਡੀਆਂ ਧੀਆਂ ਨੇ, ਸਾਡੇ ਸਾਰੇ Punjab ਦੀਆਂ ਧੀਆਂ ਨੇ। ਜੇ ਇਹੋ ਜਿਹੀ ਕੋਈ ਗੁੰਡਾਗਰਦੀ ਕਰਾਂਗੇ, ਇਹਨਾਂ ਨੂੰ ਬਿਲਕੁਲ ਨਹੀਂ ਬਖਸ਼ਿਆ ਜਾਣਾ। ਹੁਣ ਜੇ ਜੇ ਸ਼ਹਿਰ ਦਾ ਕੋਈ ਬੰਦਾ ਕੋਈ ਮਗਰ ਆਉਂਦਾ ਹੈ, ਇੱਕ ਵਾਰੀ ਸਾਨੂੰ ਜ਼ਰੂਰ ਮਿਲੇ।
ਖਾਲਸਾ ਜੀ, ਹੁਣ ਇਹਨਾਂ ਨੂੰ ਇਹਨਾਂ ਨੇ ਇੱਕ ਵਾਰ ਕੀਤਾ ਨਹੀਂ।
ਇਹਨਾਂ ਨੂੰ ਥਾਣੇ ਲੈ ਕੇ ਜਾਵਾਂਗੇ, ਇਹਨਾਂ ਦੀ ਪੰਚਾਇਤ ਬਣਾ, ਪੰਚਾਇਤ ਨੂੰ ਪੁੱਛਾਂਗੇ ਵੀ ਇਹੋ ਜਿਹੇ ਗੁੰਡੇ ਛੱਡੇ ਤੁਸੀਂ। ਇਹਨਾਂ ਮਾਂ ਪਿਓ ਨੇ ਪੰਚਾਇਤ ਆਊਗੀ, ਫਿਰ ਗੱਲ ਕਰਾਂਗੇ। ਆਹ ਗੁੰਡਾਗਰਦੀ ਠੱਲ ਕੇ ਛੱਡਣੀ ਅਸੀਂ, ਭਾਵੇਂ ਜਿਵੇਂ ਸਾਡੇ ਸੂਟ ਆਏ। ਪਿੰਡ ਲੱਧੂ
ਵਾਲਾ। ਚਲੋ ਇਹਨਾਂ ਦੋਵਾਂ ਦੀ ਬਾਂਹ।
ਉਹਨੇ ਲਿਖੀ ਬੈਠਾ ਸੀ ਪਰਚੀ ਦੇ ਉੱਤੇ ਜਿਵੇਂ ਪਤਾ ਲੱਗਿਆ ਵੀ ਉਧਰੋਂ ਸਾਰੇ ਵੀਰ ਆ ਗਏ ਨੇ, ਇਹਨੇ ਨੰਬਰ ਨਾਲ ਦੀ ਨਾਲ ਸਿੱਟ ਅੱਜ ਤਾਂ ਵੀਰ ਦੀ ਹਿੰਮਤ ਆ ਜਿਹੜੇ ਭਰਾ ਨੇ ਰੋਕਿਆ।
ਜੀ। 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 ਜੀ।
ਹੁਣ ਇਹਨਾਂ ਨੂੰ ਪੁਲਿਸ ਦੇ ਹਵਾਲੇ ਕਰਾਂਗੇ, ਅਗਲੀ ਕਾਰਵਾਈ ਵੇਖਦੇ ਹਾਂ ਕੀ।
ਜੀ।
ਆਹ ਭੇਜੋ ਇਹਨਾਂ ਨੂੰ।
ਜੀ।